ਕਰੋਂ ਗਏ ਨੌਜਵਾਨ ਦੀ ਮਿਲੀ ਕਮਾਦ ਵਿੱਚ ਉਹ লাশ ਪਰਿਵਾਰ ਨੇ ਪਿੰਡ ਦੇ ਹੀ ਦੋ ਨੌਜਵਾਨਾਂ ਤੇ ਲਗਾ ਇਲਜ਼ਾਮ লাশ ਨੂੰ ਸੜਕ ਤੇ ਰੱਖ ਕੇ ਕੀਤਾ ਰੋਸ ਪ੍ਰਦਰਸ਼ਨ ਸ੍ਰੀ ਹਰੀ ਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੀਮਾ ਖੋਡੀ ਵਿੱਚ ਇੱਕ ਨੌਜਵਾਨ ਦੀ লাশ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਪਿਤਾ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਮੇਰੇ ਪੁੱਤਰ ਪ੍ਰਭਜੀਤ ਸਿੰਘ ਨੂੰ ਕੱਲ ਸ਼ਾਮ ਨੂੰ ਪਿੰਡ ਦੇ ਹੀ ਗੋਲਦੀ ਅਤੇ ਵਿਕਰਮਜੀਤ ਸਿੰਘ ਕਰੋ ਸਕੂਟਰੀ ਤੇ ਬਿਠਾ ਕੇ ਆਪਣੇ ਨਾਲ ਲੈ ਗਏ ਅਤੇ ਉਹਨਾਂ ਨੇ ਹੀ ਮੇਰੇ ਪੁੱਤਰ ਨੂੰ ਮਾਰਿਆ ਹੈ ਸ਼ੰਕਾ ਹੈ ਕਿ ਜ਼ਿਆਦਾ ਨਸ਼ਾ ਦਿੱਤਾ ਗਿਆ ਹੈ ਜਿਸ ਦੀ ਸਵੇਰੇ ਪਿੰਡ ਦੇ ਬਾਹਰ ਕਮਾਦ ਵਿੱਚੋਂ লাশ ਮਿਲੀ ਹੈ ਪਰਿਵਾਰ ਨੇ ਆਸ਼ ਨੂੰ ਸੜਕ ਤੇ ਰੱਖ ਕੇ ਰੋਜ਼ ਪ੍ਰਦਰਸ਼ਨ ਕੀਤਾ ਕਿ ਜੋ ਲੋਕ ਮ੍ਰਿਤਕ ਪ੍ਰਭਜੀਤ ਸਿੰਘ ਨੂੰ ਘਰੋਂ ਬੁਲਾ ਕੇ ਲਿਆਏ ਸੀ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਮੌਕੇ ਤੇ ਪਹੁੰਚੇ ਥਾਣਾ ਸ੍ਰੀ ਹਰੀਗੋਬਿੰਦਪੁਰ ਸਾਹਿਬ ਦੇ ਮੁਖੀ ਵਿਕਰਮ ਸਿੰਘ ਨੇ ਪਰਿਵਾਰ ਨੂੰ ਪਹੁੰਚਾ ਦਿੱਤਾ ਕਿ ਪੋਸਟ ਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਕਿ ਨਾਮ ਤੁਹਾਡਾ ਜੀ ਕੁਲਵਿੰਦਰ ਸਿੰਘ ਕਿੱਥੋਂ ਰਹਿਣ ਵਾਲੇ ਹੋ ਇੱਥੋਂ ਪਿੰਡ ਜੀਮਾ ਖੁੜੀ ਦੇ ਤੇ ਇਹ ਜਿਹਦੀ ਡੈਥ ਨੌਜੰਦੀ ਤੋਂ ਡੱਕ ਲੱਗਦਾ ਸੀ ਮੇਰਾ ਮੁੰਡਾ ਵੱਡਾ ਹੈ ਅੱਛਾ ਜੀ ਤੇ ਕੱਲ ਕਿੰਨੇ ਵਜੇ ਘਰੋਂ ਆਏ ਅਸੀਂ ਕੱਲ ਇਹਨਾਂ ਦੇ ਨਾਨਕੇ ਇਹਨਾਂ ਦੀ ਮਾਹੀ ਨੂੰ 20 ਦਿਨ ਹੋਏ ਤੇ ਉਹਦਾ ਹਿਰਖ ਕਰਨ ਗਏ ਇਹ ਨਾਨਕੇ ਇਹਨਾਂ ਸਾਰੇ ਟੱਬਰ ਹੀ ਗਏ ਜੀ ਅਸੀਂ 4:30 ਵਜੇ ਆਏ ਆ 5:00 ਵਜੇ ਮੈਨੂੰ ਗੁਰਦੁਆਰੇ ਛੱਡ ਕੇ ਆਇਆ ਜੀ ਤੇ ਉਹ ਤੋਂ ਬਾਅਦ ਵਿੱਚ ਫੋਨ ਆਉਂਦਾ ਵੇ ਇਹਨੂੰ ਮਤਲਬ ਘਰ ਹੀ ਨਾ ਚਾਹ ਪਾਣੀ ਬਣਾ ਕੇ ਪੀਤਾ ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ ਦੋਵੇਂ ਜਾਣੇ ਜੀ ਤੇ ਬਾਕੀ ਪਰਿਵਾਰ ਜੀ ਸਾਡਾ ਦੂਜੇ ਘਰ 'ਚ ਗੱਡੀ ਉੱਧਰ ਖਲਹਾਰੀ ਸੀ ਤੇ ਸਾਡੀ ਗੱਡੀ ਛੋਟੀ ਦੇ ਨਾਲ ਪਰੌਣਾ ਆ ਰਹੀ ਸੀ ਜੀ ਤੇ ਉਹ ਬਾਅਦ 'ਚ ਉਹ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਜੇ ਗੋਲਦੀ ਦਾ ਬਾਜੋ ਸਕੂਟਰੀ ਲੈ ਕੇ ਆਇਆ ਉਹ ਵੜਾ ਕੇ ਲੈ ਆਇਆ ਉਥੋਂ ਘਰੋਂ ਕਿੱਥੋਂ ਦਾ 골ਡੀ ਹੈ ਉਹ ਆ ਪਿੰਡੋਂ ਹੀ ਸਾਡੇ ਚਿੰਮਿਆਂ ਦਾ ਹੀ ਅੱਛਾ ਜੀ ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲੈ ਆਇਆ ਵਾ ਬਾਅਦ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਸੋਟਾ ਜੀ ਇਹ ਇੱਥੇ ਨੰਗਿਆ ਜਦੋਂ ਉਹਦੋਂ ਇੱਥੇ ਖਲੋਤੇ ਸੀ ਸੜਕ ਦੇ ਉੱਤੇ ਜੀ ਇਹ 골ਡੀ ਦੇ ਨਾਲ ਹੀ ਹੋਲੇ 골ਡੀ ਜਿਹੜਾ ਇਹਦੇ ਨਾਲ ਹੀ ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ ਉਹ ਮਤਲਬ ਮੁੰਡੇ ਨਸਾ ਪਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ ਮਤਲਬ ਵੀ ਕਾਰਵੀ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਸਮਝ ਲੋਗੇ ਅਰੇ ਕੀ ਗੇਵੀਏ ਕੋ ਇਦਾਂ ਦਾ ਕਰਦਾ ਸੀ ਇਹਦਾ ਕੋ ਤੁਹਾਨੂੰ ਜਹੜਾ ਇਦਾਂ ਸੱਦ ਕੇ ਹੀ ਕੋਈ ਕਰਵਾ ਦੇ ਤੇ ਕਰਵਾ ਦੇ ਓਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ ਕਿਉਂਕਿ ਘਰੋਂ ਖੁੱਲ ਕਦੀ ਦਿੱਤੀ ਨਹੀਂ ਇਹ ਕੀ ਕੰਮ ਕੀ ਕਰਦਾ ਸੀ ਇਹ ਕੰਮ ਆ ਵਾਈਪ ਖੇੜੇ ਦਾ ਹੀ ਕਰਦਾ ਹੀ ਕੰਮ ਸਾਡਾ ਕਿੰਨੀ ਉਮਰ ਸੀ ਇਹਦੀ 32 ਸਾਲ ਤੇ ਕੀ ਮੰਗ ਕਰਦੇ ਹੋ ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰਨਾ ਵਾ ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ ਜੀ ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਣੇ ਰਹੇ ਆ ਮਤਲਬ ਇੱਥੇ ਮਤਲਬ ਵੀ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਮ ਰਿਹਾ ਜੀ ਵਿਕੀ ਦੇ ਘਰ ਉਹਨੂੰ ਗੋਲਦੀ ਨੂੰ ਲੈ ਕੇ ਆਏ ਆ ਤੇ ਵਿਕੀ ਅੱਗੇ ਬੋਲਿਆ ਕੁਛ ਨਹੀਂ ਜੀ ਇਹ ਤਿੰਨੇ ਜਾਨੇ ਇਕੱਠੇ ਹੀਗੇ ਮਤਲਬ ਉਹਨਾਂ ਦੀ ਕਾਰਵਾਈ ਨਾਲੇ ਕੰਮ ਹੋਇਆ ਸਾਰੇ ਕੀ ਨਾਮ ਤੁਹਾਡਾ ਮੇਰਾ ਨਾਮ ਵਿਕਰਮ ਸਿੰਘ ਚਿੱਪੇ ਰਹਿਣ ਵਾਲੇ ਮੈਂ ਚੀਮਾ ਖੁੜੀ ਦਾ ਰਹਿਣ ਵਾਲਾ ਵਾਂ ਤੇ ਇਹ ਜਿਹੜੇ ਡੈਥ ਵੀ ਕੀ ਲੱਗਦੀ ਤੁਹਾਡੇ ਇਹ ਮੇਰੇ ਤਾਜੀ ਦੇ ਬੇਟੇ ਨੇ ਤੇ ਡੈੱਡ ਬਡੀ ਛੜਕਤ ਰੱਖੀ ਕੀ ਕਰਨੇ ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਸਵੇਰ ਦੇ ਖੱਜਲ ਖਰਾਬ ਹੋਣਦੇ ਆ ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ ਇੱਥੇ ਸੁਣਨੀ ਹੋਈ ਨਹੀਂ ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਸੜਕਾਂ ਤੇ ਰੁਲਦੀ ਪਈ ਆ ਕੀ ਕਰਨ ਕਿਉਂ ਮੌਤ ਦਾ ਮੌਤ ਦਾ ਕਾਰਨ ਦੋ ਬੰਦੇ ਨਾਲ ਵਾਦੇ ਘਰੋਂ ਲੈ ਕੇ ਗਏ ਆ ਇਹ ਸਾਡੇ ਪਿੰਡ ਦੇ ਆ ਇੱਕ ਆਪਣੇ ਮਾਰੇ ਗੋਲਡੀ ਆ ਇੱਕ ਵਿੱਕੀ ਆ ਉਹਨਾਂ ਨੇ ਨਾਲ ਹੀ ਗੱਲਬਾਤ ਕਰਕੇ ਪਹਿਲਾਂ ਸਵਾਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ ਉਹ ਅੱਜੋਂ ਲੜਨ ਪਏ ਤੂੰ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਇਨਸਾਫ ਜਣਾਣਾ ਚਾਹੀਦਾ ਸਾਡਾ ਭਰਾ ਨਰ ਗਿਆ ਸਾਨੂੰ ਸਾਡਾ ਇਨਸਾਫ ਲੈ ਮੰਗ ਕਰਦੇ ਹਾਂ ਮੰਗ ਇਹ ਕਰਦੇ ਹਾਂ ਕਿ ਉਹਨਾਂ ਦੇ ਸਖਤੋ ਸਖਤ ਕਾਰਵਾਈ ਹੋਵੇ ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ ਸਖਤੋ ਸਖਤ ਉਹਨਾਂ ਦੇ ਕਾਰਵਾਈ ਆ ਪਰਚਾ ਦਰਜ ਹੋਵੇ ਉਹ ਬੰਦੇ ਅਜੇ ਇਹਨਾਂ ਦੀ ਪੁਲਿਸ ਦੇ ਹरासत ਤੋਂ ਬਾਹਰ ਵਾ ਤੇ ਉਹਨਾਂ ਦੇ ਸਖਤੋ ਸਖਤ ਕਾਰਵਾਈ ਮੰਗਦੇ ਆ ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ ਅੱਜ ਪਿੰਡ ਵਾਲਾਂ ਨੇ ਰੋਡ ਬਲਾਕ ਕੀਤਾ ਹੈ ਕੀ ਕਰਨਾ ਸੀ ਮੈਂ ਜੋ ਇੱਥੇ ਪਿੰਡ ਆਇਆ ਇੱਥੋਂ ਉਹਨਾਂ ਦੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ ਉਹਦੀ ਡੈਥ ਹੋਈ ਆ ਦਸਨ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ 골ਡੀ ਮੁੰਡੇ ਦਾ ਨਾਮ ਆ ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਜੀ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ ਇਹ ਹੁਣ ਪੋਸਟਮਾਰਟਮ ਕਰਾਉਣਾ ਉਹਦੇ ਵਜਾ ਉਹਦੇ ਵਿੱਚ ਪਤਾ ਲੱਗੂ ਲੇਕਿਨ ਬਿਆਨ ਲੈ ਕੇ ਅਸੀਂ ਪਰਚਾ ਦਰਜ ਕਰ ਰਹੇ ਆ ਪਰਚਾ ਦਰਜ ਕਰਨ ਦਾ ਜੋ ਵੀ ਤਫ਼तीश ਸਾਹਮਣੇ ਆਊਗਾ ਉਹ ਸਾਰਾ ਕੁਝ ਬਿਲਕੁਲ ਪਾਰਸਟੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ ਓਏ ਪਰਿਵਾਰ ਬਿਆਨ ਲਿਖਾ ਰਿਹਾ ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਰੀ ਉਚਿਤ ਕਰੀ ਹੋਊ ਧੰ